ਅਮ, ਅਗਲੀ ਖਬਰ ਜਿਹੜੀ ਆ ਟਰੱਕਿੰਗ ਨਾਲ ਰਿਲੇਟਡ ਆ, ਕਹਿੰਦੇ ਵੀ E L D Tempering ਬਹੁਤ ਵੱਡੀ ਅ, ਅ, ਜਿਹੜੀ ਅ, ਤਾਦਾਦ ਦੇ ਵਿੱਚ ਹੋ ਰਹੀ ਆ। C V S A ਜੋ ਹੁਣ ਇੱਕ ਨਵਾਂ ਡਰਾਫਟ ਕਰ ਰਹੀ ਹੈ ਇਨਸਪੈਕਸ਼ਨ, ਤੇ ਕਹਿੰਦੇ ਵੀ ਜਿਹੜਾ ਇਹ ਟ੍ਰੈਂਡ ਚੱਲ ਰਿਹਾ ਆ ਅ, ਬਹੁਤ ਹੀ ਖਤਰਨਾਕ ਆ। ਹੁਣ F M C S A ਤੇ C V S A, ਉਹ ਕਹਿੰਦੇ ਵੀ ਸਾਨੂੰ ਬਹੁਤ ਸਾਰੇ ਕੰਪ- ਕੰਪਨੀਆਂ ਦੀਆਂ ਕਾਲਾਂ ਆਈਆਂ। ਇੱਕ ਕੰਪਨੀ ਦੀ ਕਾਲ ਆਈ, ਉਹ ਕਹਿੰਦੇ ਵੀ ਸਾਨੂੰ ਕਹਿੰਦੇ ਤੀਹ ਡਾਲਰ ਪਰ ਹਫਤੇ ਦੇ ਹਿਸਾਬ ਨਾਲ ਦੇ ਦਿਓ ਤੇ ਜਦ ਮਰਜ਼ੀ ਜਿਹੜੀ ਤੁਸੀਂ ਲੌਗ ਬੁੱਕ ਆ ਉਹ ਫਿਕਸ ਕਰਾ ਲਿਓ। ਅ, ਇਸੇ ਤਰ੍ਹਾਂ ਅ, ਇੱਕ ਹੋਰ ਕੰਪਨੀ ਦੀ ਕਾਲ ਆਈ ਵੀ ਸਾਨੂੰ ਅ, ਕਾਲਾਂ ਸੋਲਿਸਿਟ ਕਰਦੇ ਹੈਗੇ ਆ। ਇੱਕ ਹਜ਼ਾਰ ਤੋਂ ਵੱਧ E L D ਦੀਆਂ ਕੰਪਨੀਆਂ ਇਸ ਟਾਈਮ ਜਿਹੜੀਆਂ ਆ ਅ, ਚੱਲ ਰਹੀਆਂ ਹੈਗੀਆਂ। ਪਰ ਅ, ਜਿਸ ਹਿਸਾਬ ਦੇ ਨਾਲ ਅ, ਇੰਨਾ ਕੁਛ ਚੇਂਜ ਹੋ ਰਿਹਾ ਹੈਗਾ ਵੀ ਘੰਟਿਆਂ ਨੂੰ ਚੇਂਜ ਕਰਨਾ, ਵੀ ਜਿਹੜੇ ਆਊਟ ਆਫ ਆਵਰ ਆ ਤੁਹਾਡੇ ਚੇਂਜ ਹੋ ਗਏ, ਹੁਣ ਚੇਂਜ ਕਰ ਸਕਦੇ ਆ, ਉਹਦੇ ਨਾਲ F M C S A ਤੇ C V S A ਇਹ ਕਹਿੰਦਾ ਆ ਵੀ ਜੇ ਤੁਸੀਂ E L D ਦੇ ਨਾਲ ਟੈਂਪਰ ਕਰੋਗੇ ਤਾਂ ਕਿ ਤੁਸੀਂ ਜਿਹੜਾ ਆ ਐਕਸਟਰਾ ਡਰਾਈਵਿੰਗ ਟਾਈਮ ਤੁਹਾਨੂੰ ਮਿਲ ਜਾਏ ਅ, ਚਲਾਉਣ ਦੇ ਲਈ, ਇਹ ਇੱਕ ਵਾਇਲੇਸ਼ਨ ਨਹੀਂ ਇਕੱਲੀ ਹੈਗੀ, ਇਹ ਇੱਕ ਕ੍ਰਿਮੀਨਲ ਤੇ ਸਿਵਲ ਲਾਇਬਿਲਿਟੀ ਇਸ਼ੂ ਹੈਗਾ ਆ। ਜਦੋਂ ਐਕਸੀਡੈਂਟ ਹੋਣਾ ਆ ਤੇ ਅ, ਕਿਸੇ ਦੇ ਸੱਟ ਲੱਗਣੀ ਆ, ਲਾਸ ਆਫ ਲਾਈਫ ਹੋਣਾ ਆ ਇਸ ਐਕਸੀਡੈਂਟ ਦੇ ਵਿੱਚ, ਇਹ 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 ਕਹਿੰਦੇ ਵੀ ਫੋਰ ਫਰਾਡ ਤੇ ਫਾਲਸ ਇਨਫੋਰਮੇਸ਼ਨ ਨਾਲੋਂ ਵੱਧ ਕੇ ਜਿਹੜਾ ਇਹ ਇਸ਼ੂ ਹੋਊਗਾ। ਸੋ ਇਸ ਇਸ਼ੂ ਦੇ ਉੱਤੇ ਅ, ਕਹਿੰਦੇ ਵੀ ਇੱਕ ਸਖਤ ਸਟੈਂਡ ਜਿਹੜਾ ਆ ਉਹ C V S A ਲੈਣ ਜਾ ਰਹੀ ਹੈਗੀ।
ਹੂੰ ਜੀ, ਅਗਲੀ ਜਿਹੜੀ ਗੱਲ ਕਰਦੇ ਜਾਈਏ, ਯੂਐਸ ਦੇ ਇਮੀਗ੍ਰੇਸ਼ਨ ਏਜੰਟਸ ਨੇ ਫਲੋਰੀਡਾ ਦੇ ਵਿੱਚ ਅੱਜ ਇੱਕ ਬਿਜ਼ਨਸਮੈਨ, ਡਾਕਟਰ ਤੇ ਸਾਬਕਾ ਹੇਸ਼ੀਅਨ ਪ੍ਰੈਜ਼ੀਡੈਂਸ਼ੀਅਲ ਹੋਪਫੁਲ, ਉਸ ਦਾ ਜਿਹੜਾ ਕੈਂਡੀਡੇਟ ਇੱਕ ਪ੍ਰੈਜ਼ੀਡੈਂਟ ਬਣਨਾ ਚਾਹੁੰਦਾ ਸੀ ਹੇਸ਼ੀ ਮੁਲਕ ਦਾ, ਅ, ਹੇਤੀ ਮੁਲਕ ਦਾ, ਪੀਅਰ ਰੇਨਗਾਲਡ ਬੋਲਸ, ਉਸ ਨੂੰ ਗ੍ਰਿਫਤਾਰ ਕਰ ਲਿਆ ਆ। ਉਸ ਦੇ ਉੱਤੇ ਇਹ ਕਥਿਤ ਦੋਸ਼ ਆ ਵੀ ਉਸ ਨੇ ਹੇਤੀ ਦੇ ਜਿਹੜੇ ਵਾਇਲੈਂਟ ਗੈਂਗਸ ਆ ਉਹਨਾਂ ਦੀ ਸਪੋਰਟ ਕੀਤੀ ਆ, ਜਿਸ ਨੂੰ ਯੂਐਸ ਦੀ ਸਰਕਾਰ ਅੱਤਵਾਦੀ ਗਰੁੱਪ ਮੰਨਦੀ ਹੈਗੀ ਆ। ਬੋਲਸ ਨੂੰ ਸਾਊਥ ਫਲੋਰੀਡਾ ਦੇ ਵਿੱਚ ਪਿਛਲੇ ਹਫਤੇ ਉਸ ਦੇ ਘਰੋਂ ਗ੍ਰਿਫਤਾਰ ਅ, ਕਰ ਲਿਆ ਗਿਆ ਸੀ। ਕਹਿੰਦੇ ਵੀ ਇਸਨੇ ਕੈਂਪੇਨ ਚਲਾਇਆ ਸੀ, ਇੰਗੇਜ ਹੋਇਆ ਸੀਗਾ ਵਾਇਲੈਂਸ ਤੇ ਗੈਂਗ ਸਪੋਰਟ ਦਾ, ਤਾਂ ਜੋ ਜਿਹੜੇ ਹੇਤੀ ਆ ਉਹ ਡੀਸਟੇਬਲਾਈਜ਼ ਹੋਵੇ। ਹੇਤੀ ਅ, ਦੇ ਵਿੱਚ ਆਪਾਂ ਨੂੰ ਪਤਾ ਅਜੇ ਵੀ ਜਿਹੜੀਆਂ ਗੈਂਗਸ ਆ ਉਹਨਾਂ ਦਾ ਬੋਲਬਾਲਾ ਪੂਰਾ ਜਿਹੜਾ ਆ ਉਹ ਚੱਲ ਰਿਹਾ ਆ। ਬੋਲਸ ਜਿਹੜਾ ਯੂਐਸ ਦੇ ਵਿੱਚ ਜੰਮਿਆ ਸੀਗਾ, ਪਰ ਉਸਨੇ ਆਪਣੀ ਸਿਟੀਜ਼ਨਸ਼ਿਪ ਰਿਨਾਊਂਸ ਕਰ ਦਿੱਤੀ ਸੀ, ਛੱਡ ਦਿੱਤੀ ਸੀਗੀ, ਤਾਂ ਜੋ ਹੇਤੀ ਦੇ ਵਿੱਚ ਐਜ਼ ਏ ਪ੍ਰੈਜ਼ੀਡੈਂਟ ਕੈਂਡੀਡੇਟ ਦੇ ਲਈ ਉਹ ਰਨ ਕਰ ਸਕੇ। ਉਸ ਤੋਂ ਬਾਅਦ ਇਸ ਨੇ ਹੁਣ ਪਿਛਲੇ ਸਾਲ ਦੁਬਾਰਾ ਯੂਐਸ ਦੀ ਜਿਹੜੀ ਰੈਜ਼ੀਡੈਂਸੀ ਆ ਉਸ ਨੂੰ ਆਬਟੇਨ ਕੀਤਾ ਸੀ ਪ੍ਰੈਜ਼ੀਡੈਂਟ ਬਾਈਡਨ ਦੇ ਕਾਰਜਕਾਲ ਦੇ ਦੌਰਾਨ। ਅ, ਇਸ ਦੇ ਉੱਤੇ ਪਹਿਲਾਂ ਕਰਪਸ਼ਨ ਦੇ ਜਿਹੜੇ ਐਲੀਗੇਸ਼ਨਸ ਆ ਉਹ ਅ, ਲੱਗ ਚੁੱਕੇ ਆ। ਸੋ ਜਿਹੜੇ ਵੈਲ ਨੋਨ ਹੇਟੀਅਨਸ ਦੇ ਵਿੱਚੋਂ ਗ੍ਰਿਫਤਾਰ ਹੋਣ ਵਾਲਿਆਂ ਦੇ ਵਿੱਚੋਂ ਇਹ ਕਹਿੰਦੇ ਵੀ ਹੁਣ ਇਸ ਟਾਈਮ ਉੱਤੇ ਇਸ ਦਾ ਨਾਮ ਆ ਚੁੱਕਾ ਆ। ਆਈਸ ਨੇ ਆਪਣੀ ਸਟੇਟਮੈਂਟ ਦੇ ਵਿੱਚ ਅ, ਅ, ਦੱਸਿਆ ਆ ਵੀ ਇਸ।